ਹਾਂਜੀ, ਗਿੱਲ ਕਲਾਂ ਕੱਟ ਦੇ ਉੱਤੇ ਹੁਣੇ ਹੁਣੇ ਇੱਕ ਐਕਸੀਡੈਂਟ ਹੋਇਆ ਤੇ ਬਜ਼ੁਰਗ ਦੀ ਹੈ ਜਿਹੜੀ ਹਾਲਤ ਬਹੁਤ ਗੰਭੀਰ ਹੈ।
ਹਸਪਤਾਲ 'ਚ ਦਵਾਈ ਲੈ ਕੇ ਆਇਆ ਬੰਦਾ।
ਇਹ ਹੈਗੀ ਆ ਐਕਟਿਵਾ ਗਈ, ਇੱਧਰ ਦਾ ਨੰਬਰ ਪਲੇਟ ਟੁੱਟ ਗਈ। ਮੂਹਰੇ ਤੁਹਾਨੂੰ ਨੰਬਰ ਪਲੇਟ ਬਾਰੇ ਜਾਣਕਾਰੀ ਦੱਸਦੇ ਹਾਂ।
ਉਹ ਆ ਜਾਣੇ ਡੀਡੀ ਦਫ਼ਤਰ ਚ ਬਾਈ। ਸਰਕਾਰੀ ਤੋਂ ਮੈਂ ਵੀ ਦਵਾਈ ਲੈ ਕੇ ਆਇਆ, ਇਹਨੂੰ ਬਾਹਰ ਦਵਾਈ ਫੜਾ ਗਿਆ ਸਕੂਟਰੀ।
ਇਹਦਾ ਨੰਬਰ PB 03, PB 03 ਬਾਈ ਜੀ 8195। ਜੇ ਕੋਈ ਆਪਣੇ ਇੱਥੇ ਗਿੱਲ ਕਲਾਂ ਸਦਰ ਥਾਣੇ ਕੋਲੇ ਆ, ਬਹੁਤ ਬੜਾ ਐਕਸੀਡੈਂਟ ਹੋਇਆ ਇਸ ਗੱਡੀ ਨਾਲ ਹੋਇਆ, ਤੇ ਜਿਹਨੂੰ ਇਸ ਬਾਰੇ ਪਤਾ ਤਾਂ ਪਲੀਜ਼ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਨੂੰ ਪਤਾ ਲੱਗ ਜੇ। ਤੇ ਇਹ ਜਿਹੜੇ ਬਜ਼ੁਰਗ ਆ, ਇਹਨਾਂ ਨੂੰ ਹੁਣ ਐਂਬੂਲੈਂਸ ਰਾਹੀਂ ਰਾਮਪੁਰੇ ਸਰਕਾਰੀ ਹਸਪੀਟਲ 'ਚ ਭੇਜ ਰਹੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰ ਦਿਓ।